ਇਹਦੇ ਵਿੱਚ ਅਸੀਂ ਤੁਹਾਨੂੰ ਇਹੀ ਦੱਸਣਾ ਚਾਹਾਂਗਾ ਵੀ ਮਾਨਸਾ is market committee Mansa ਦੇ ਅਧੀਨ ਜਿੰਨੇ ਵੀ ਖਰੀਦ ਕੇਂਦਰ ਆਉਂਦੇ ਆ, ਸਾਰੇ ਖਰੀਦ ਕੇਂਦਰਾਂ ਦੇ ਜਿਹੜੇ ਪ੍ਰਬੰਧ ਨੇ ਉਹ ਟੋਟਲ ਮੁਕੰਮਲ ਕਰ ਲਿੱਤੇ ਗਏ ਨੇ। ਸਰ੍ਹੋਂ ਦੀ ਫਸਲ ਤਾਂ ਲਗਭਗ ਆਉਣੀ ਵੀ ਸ਼ੁਰੂ ਹੋ ਗਈ ਹੈ ਅਤੇ ਜਿਹੜੀ ਕਣਕ ਦੀ ਫਸਲ ਹੈ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਆਉਣੀ ਸ਼ੁਰੂ ਹੋ ਇੱਕ ਦਿਨ ਪਹਿਲਾਂ ਆਉਣਾ ਸ਼ੁਰੂ ਹੋ ਜਾਊਗਾ ਜੀ। ਤੁਰੰਤ ਸਾਡੇ ਸਾਰੇ ਸੰਪਰਕ ਹੋ ਚੁੱਕਿਆ, ਲਗਭਗ ਸਾਰਿਆਂ ਨਾਲ ਸਾਡੀ ਮੀਟਿੰਗ ਹੋ ਚੁੱਕੀ ਹੈ, ਕਿਉਂਕਿ ਹਜੇ ਫਸਲ ਨਹੀਂ ਆਈ। ਮੌਸਮ ਦੇ ਜਿਵੇਂ ਵੀ ਮੌਸਮ ਦੀਆਂ ਹਦਾਇਤਾਂ, ਸ਼ਾਇਦ ਸਾਨੂੰ ਲੱਗਦਾ ਫਸਲ ਇੱਕ ਅੱਧਾ ਦਿਨ ਲੇਟ ਹੋ ਸਕਦੀ ਹੈ। ਜਦੋਂ ਹੀ ਫਸਲ ਆਉਂਦੀ ਹੈ ਤਾਂ ਤੁਰੰਤ ਸਾਰੀਆਂ ਸਹੂਲਤਾਂ ਜਿਹੜੀਆਂ ਮੰਡੀ ਦੇ ਵਿੱਚ ਬਰਾਬਰ ਮਿਲਣਗੀਆਂ। ਇਹਦੇ ਵਿੱਚ ਅਸੀਂ ਤੁਹਾਨੂੰ ਇਹੀ ਦੱਸਣਾ ਚਾਹਾਂਗਾ ਵੀ ਮਾਨਸਾ is market committee Mansa ਦੇ ਅਧੀਨ ਜਿੰਨੇ ਵੀ ਖਰੀਦ ਕੇਂਦਰ ਆਉਂਦੇ ਆ, ਸਾਰੇ ਖਰੀਦ ਕੇਂਦਰਾਂ ਦੇ ਜਿਹੜੇ ਪ੍ਰਬੰਧ ਨੇ ਉਹ ਟੋਟਲ ਮੁਕੰਮਲ ਕਰ ਲਿੱਤੇ ਗਏ ਨੇ। ਸਰ੍ਹੋਂ ਦੀ ਫਸਲ ਤਾਂ ਲਗਭਗ ਆਉਣੀ ਵੀ ਸ਼ੁਰੂ ਹੋ ਗਈ ਹੈ ਅਤੇ ਜਿਹੜੀ ਕਣਕ ਦੀ ਫਸਲ ਹੈ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਆਉਣੀ ਸ਼ੁਰੂ ਹੋ ਜੂਗੀ ਅਤੇ ਉਹਦੇ ਅਨੁਸਾਰ ਜਿਵੇਂ ਮੰਡੀਆਂ ਦੇ ਵਿੱਚ ਕੋਈ ਵੀ ਬਿਜਲੀ ਦੇ ਪ੍ਰਬੰਧ, ਸਾਫ਼ ਸਫਾਈਆਂ, ਪਾਣੀ ਦੇ ਪ੍ਰਬੰਧ ਸਾਰੇ ਮੁਕੰਮਲ ਹੋ ਚੁੱਕੇ ਨੇ ਅਤੇ ਮੰਡੀਆਂ ਦੇ ਵਿੱਚ ਜਿਹੜੇ ਮੁਲਾਜ਼ਮ ਨੇ ਪਹੁੰਚ ਚੁੱਕੇ ਨੇ। ਜਦੋਂ ਹੀ ਫਸਲ ਡਿੱਗਦੀ ਆ, ਨਾਲ ਦੀ ਨਾਲ ਖਰੀਦ ਸ਼ੁਰੂ ਕਰਾਂਗੇ। ਅਤੇ ਜਿਵੇਂ ਹੀ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਹੋਰਾਂ ਨੇ ਕਿਹਾ ਵੀ ਕਿਸੇ ਵੀ ਕਿਸਾਨ ਨੂੰ ਮੰਡੀਆਂ ਦੇ ਵਿੱਚ ਖੱਜਲ ਖੁਆਰ ਨਹੀਂ ਹੋਣਾ ਦਿੱਤਾ ਜਾਊਗਾ। ਜਦੋਂ ਫਸਲ ਆਉਂਦੀ ਆ, ਤੁਰੰਤ ਫਸਲ ਦੀ ਤੁਲਾਈ ਵੀ ਹੋਵੇਗੀ ਅਤੇ ਉਹਨਾਂ ਦੇ ਜਿਹੜੇ ਬਣਦੇ ਪੈਸੇ ਉਹਨਾਂ ਦੇ ਖਾਤਿਆਂ 'ਚ ਪਾਈ ਜਾਣ।
ਕਿਹੜੇ ਕਿਹੜੇ ਫਰਮ ਇੱਥੇ ਆਪਣੇ ਕੰਮ ਕਰਨਗੇ ਮੰਡੀ ਦੇ ਵਿੱਚ ਕੇ?
ਮੰਡੀ 'ਚ ਕਾਫੀ ਫਰਮ ਹੈ ਜੀ, ਕਾਫੀ ਆੜ੍ਹਤੀਏ ਭਰਾ ਨੇ ਜਿਹੜੇ ਕੰਮ ਕਰ ਰਹੇ ਨੇ ਵੱਡੀ ਗਿਣਤੀ ਦੇ ਵਿੱਚ, ਕਿਉਂਕਿ ਮਾਨਸਾ ਵੱਡੀ ਮੰਡੀ ਹੈ, ਇਸ ਕਰਕੇ ਸਾਰੀਆਂ ਫਰਮਾਂ ਦੇ ਸਾਡੇ ਨਾਂ ਨਹੀਂ ਯਾਦ, ਪਰ ਹਾਂ ਸਾਰੇ ਸਾਡੀ ਲਗਭਗ ਸਾਰੇ ਆੜ੍ਹਤੀਏ ਭਰਾਵਾਂ ਨਾਲ ਜਿਹੜੇ ਲਿਫਟਿੰਗ ਕਰਨਗੇ ਟਰੱਕ ਯੂਨੀਅਨ ਵਾਲੇ, ਸਾਰਿਆਂ ਨਾਲ ਸਾਡੀ ਮੀਟਿੰਗ ਹੋ ਚੁੱਕੀ ਹੈ ਅਤੇ ਜਿਹੜੇ ਸਾਰੇ ਪ੍ਰਬੰਧ ਸਾਡੇ ਮੁਕੰਮਲ ਹੈ।
ਏਜੰਸੀਆਂ ਕਿਹੜੇ?
ਜਿਹੜੀਆਂ ਫਰਮਾਂ ਖਰੀਦ ਕਰ ਰਹੀਆਂ ਉਹਨਾਂ ਦੇ ਵਿੱਚ ਮਾਰਕਫੈੱਡ, ਪਨਗਰੇਨ, ਪਨਸਪ, ਵੇਅਰ ਹਾਊਸ, ਇਹ ਸਾਰੀਆਂ ਫਰਮਾਂ ਜੋ ਖਰੀਦ ਕਰਨਗੀਆਂ।
ਤੇ ਬਾਰਦਾਨੇ ਦਾ ਕਿਵੇਂ ਆਪਣਾ ਪ੍ਰਬੰਧ ਹੋ ਚੁੱਕਿਆ ਪੂਰਾ?
ਕਾਹਦਾ ਜੀ?
ਬਾਰਦਾਨੇ ਦਾ, ਬਾਰਦਾਨਾ।
ਬਾਰਦਾਨਾ ਜਿਹੜਾ ਹੈ ਬਿਲਕੁਲ ਇੱਕ ਦਿਨ ਪਹਿਲਾਂ ਆਉਣਾ ਸ਼ੁਰੂ ਹੋ ਜਾਊਗਾ ਜੀ। ਤੁਰੰਤ ਸਾਡੇ ਸਾਰੇ ਸੰਪਰਕ ਹੋ ਚੁੱਕਿਆ, ਲਗਭਗ ਸਾਰਿਆਂ ਨਾਲ ਸਾਡੀ ਮੀਟਿੰਗ ਹੋ ਚੁੱਕੀ ਹੈ, ਕਿਉਂਕਿ ਹਜੇ ਫਸਲ ਨਹੀਂ ਆਈ। ਮੌਸਮ ਦੇ ਜਿਵੇਂ ਵੀ ਮੌਸਮ ਦੀਆਂ ਹਦਾਇਤਾਂ, ਸ਼ਾਇਦ ਸਾਨੂੰ ਲੱਗਦਾ ਫਸਲ ਇੱਕ ਅੱਧਾ ਦਿਨ ਲੇਟ ਹੋ ਸਕਦੀ ਹੈ। ਜਦੋਂ ਹੀ ਫਸਲ ਆਉਂਦੀ ਹੈ ਤਾਂ ਤੁਰੰਤ ਸਾਰੀਆਂ ਸਹੂਲਤਾਂ ਜਿਹੜੀਆਂ ਮੰਡੀ ਦੇ ਵਿੱਚ ਬਰਾਬਰ ਮਿਲਣਗੀਆਂ।